ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਗੱਲ ਕਰਾਂਗੇ Nagaland State Dear ₹2000 ਲਈ ਮੰਥਲੀ ਲੋਟਰੀ ਬਾਰੇ। ਇਹਦਾ ਕੱਲ੍ਹ ਡਰਾਅ ਹੋ ਕੇ ਹਟਿਆ, ਕੱਲ੍ਹ 14 ਫਰਵਰੀ ਸੀਗੀ, 7 ਵਜੇ ਡਰਾਅ ਨਿਕਲਣਾ ਸੀਗਾ। ਰਿਜ਼ਲਟ ਆ ਚੁੱਕਾ ਹੈ। ਤੁਹਾਨੂੰ ਮੈਂ ਦੱਸੂਗਾ ਕਿੱਥੇ ਕਿੱਥੇ ਪ੍ਰਾਈਜ਼ ਲੱਗੇ। ਪਹਿਲਾ ਪ੍ਰਾਈਜ਼ ਸੀਗਾ ਜੀ 1 ਕਰੋੜ ਰੁਪਏ ਦਾ। ਇਹ ਏ ਸੀਰੀਜ਼ ਵਿੱਚ ਆਇਆ 3492 ਤੇ। ਇਹ ਲੱਗਾ ਸੀਗਾ ਮੁੰਬਈ 'ਚ ਲੱਗਾ, ਦਾਦਰ 'ਚ। ਦੂਸਰਾ ਇਨਾਮ ਸੀਗਾ ਜੀ 10 ਲੱਖ ਰੁਪਏ ਦਾ। ਇਹ ਵੀ ਏ ਸੀਰੀਜ਼ ਵਿੱਚ ਆਇਆ, 1000 ਤੇ ਲੱਗਾ ਇਹ ਇਨਾਮ। ਇਹ ਲੱਗਾ ਜੀ ਮਲੇਰਕੋਟਲੇ। ਫੇਰ ਸੀਗਾ ਜੀ 9000 ਦੇ 20 ਪ੍ਰਾਈਜ਼। ਇੱਥੇ ਤੁਸੀਂ ਲੋਟਰੀ ਸਿਰਫ 4 ਨੰਬਰ ਮੈਚ ਕਰਨੇ ਆ: 16 18, 19 70, 41 81, 62 46, 64 83। ਠੀਕ ਹੈ ਜੀ। ਇਹ ਏ ਵਾਲੇ ਨੂੰ ਵੀ ਮਿਲਣਾ ਤੇ ਬੀ ਵਾਲੇ ਨੂੰ ਵੀ ਮਿਲਣਾ। ਜੇ ਤੁਹਾਡੇ ਕੋਲ ਦੋ ਟਿਕਟਾਂ ਹੋਈਆਂ ਤਾਂ ਤੁਹਾਨੂੰ ਡਬਲ ਪ੍ਰਾਈਜ਼ ਮਿਲਣੇ, ਯਾਨੀ 18,000 ਰੁਪਏ ਮਿਲ ਜਾਣਾ। ਜੇ ਇੱਕ ਟਿਕਟ ਹੋਈ ਤਾਂ ਤੁਹਾਨੂੰ 9000 ਰੁਪਏ ਮਿਲਣਾ। ਪਹਿਲੇ ਦੋ ਪ੍ਰਾਈਜ਼ ਦਾ ਟੈਕਸ ਕੱਟ ਕੇ ਤੁਹਾਨੂੰ ਪੈਸੇ ਮਿਲਣੇ ਆ। ਜਿਹਨੂੰ ਜਿਹਨੂੰ ਵੀ ਇਨਾਮ ਲੱਗਾ, ਉਹ ਸਰਕਾਰ ਨੇ ਕੱਟਣੇ ਹੁੰਦੇ ਆ। ਸੇਲਰ ਤੇ ਸਟਾਕਿਸਟ ਤੁਹਾਡੇ ਇਨਾਮ ਦੀ ਕੋਈ ਵੀ ਕਟੌਤੀ ਨਹੀਂ ਕਰ ਸਕਦਾ। ਫੇਰ ਸੀਗਾ ਜੀ 7000 ਦਾ। ਇੱਥੇ ਵੀ ਤੁਸੀਂ ਲੋਟਰੀ ਸਿਰਫ 4 ਨੰਬਰ ਮੈਚ ਕਰਨੇ ਆ। ਫਿਰ ਹੈਗਾ ਜੀ 6000 ਦਾ। ਇੱਥੇ ਵੀ ਤੁਸੀਂ ਲੋਟਰੀ ਦੇ ਸਿਰਫ 4 ਨੰਬਰ ਮੈਚ ਕਰਨੇ ਆ, ਸੀਰੀਜ਼ ਛੱਡ ਦੇਣੀ ਆ। ਫਿਰ 5000 ਦਾ ਇਨਾਮ। ਇੱਥੇ ਵੀ ਲੋਟਰੀ ਦੇ ਸਿਰਫ 4 ਨੰਬਰ ਮੈਚ ਕਰਨੇ ਆ। ਇੱਥੇ 40 ਪ੍ਰਾਈਜ਼ ਸੀਗੇ, ਇੱਥੇ 20 ਨੰਬਰ ਦਿੱਤੇ ਹੋਣੇ ਉਹਨੀ। ਠੀਕ ਹੈ ਜੀ। ਫੇਰ ਸੀਗਾ ਜੀ 4000 ਦਾ। ਇੱਥੇ ਵੀ ਤੁਸੀਂ ਲੋਟਰੀ ਸਿਰਫ 4 ਨੰਬਰ ਮੈਚ ਕਰਨੇ ਆ। ਫੇਰ ਸੀਗਾ ਜੀ 2000 ਰੁਪਏ ਦਾ। ਇੱਥੇ ਵੀ ਤੁਸੀਂ ਲੋਟਰੀ ਸਿਰਫ 4 ਨੰਬਰ ਮੈਚ ਕਰਨੇ ਆ। ਜਦੋਂ ਵੀ ਅਗਲਾ ਡਰਾਅ ਹੋਊਗਾ, ਉਹ ਤੁਹਾਨੂੰ ਮੈਂ ਦੱਸੂਗਾ ਕਿੱਥੇ ਪ੍ਰਾਈਜ਼ ਲੱਗੇ। ਹੁਣ ਸਾਡੀ ਜਿਹੜੀ ਟਿਕਟ ਸੀਗੀ, ਇਹ ਨੰਬਰ ਸੀਗਾ ਏ ਸੀਰੀਜ਼ ਵਿੱਚ 1570 ਨੰਬਰ ਤੇ। ਠੀਕ ਹੈ ਜੀ। ਸਾਡਾ ਕੱਲ੍ਹ ਪ੍ਰਾਈਜ਼ ਜਿਹੜਾ ਲੱਗਾ ਨਹੀਂ ਹੈਗਾ। ਕੱਲ੍ਹ ਜਿਹੜਾ ਡਰਾਅ ਹੋ ਕੇ ਤਾਂ ਲੱਗਾ ਨਹੀਂ ਪ੍ਰਾਈਜ਼ ਸਾਡਾ। ਇੱਥੇ ਲੱਗਾ ਸੀਗਾ 15 ਸਟਾਰ ਤੇ, ਤੇ ਸਾਡੇ ਕੋਲ ਸੀਗਾ 1570 ਤੇ ਇੱਕ ਲੱਗਾ 1592 ਤੇ, ਯਾਨੀ ਮਿਸ ਹੋ ਗਿਆ ਸਾਡਾ ਪ੍ਰਾਈਜ਼। 2000 ਰੁਪਏ ਦੀ ਟਿਕਟ ਸੀਗੀ। ਜਦੋਂ ਵੀ ਅਗਲਾ ਡਰਾਅ ਹੋਊਗਾ, ਤੁਹਾਨੂੰ ਮੈਂ ਦੱਸੂਗਾ। 14 ਫਰਵਰੀ ਨੂੰ ਡਰਾਅ ਸੀਗਾ। ਠੀਕ ਹੈ ਜੀ। ਤੇ ਟਿਕਟ ਨੂੰ ਪਾੜਨਾ ਨਹੀਂ ਹੁੰਦਾ ਕਦੇ ਵੀ। ਤੁਸੀਂ ਟਿਕਟ ਉਰੇ ਤੁਸੀਂ ਫੇਕ ਰਿਜ਼ਲਟ ਦੇਖ ਲਿਆ ਤਾਂ ਟਿਕਟ ਨੂੰ ਪਾੜ ਦਿਓ, ਕਦੇ ਵੀ ਟਿਕਟ ਨਹੀਂ ਪਾੜਨੀ। ਤੇ ਲੋਟਰੀ ਹਮੇਸ਼ਾ ਦੁਕਾਨ ਤੋਂ ਜਾ ਕੇ ਖਰੀਦਣੀ ਆ। 20,000 ਦੀ ਸਕੀਮ ਸੀਗੀ। ਦੇਖੋ, ਇਹਦੇ ਵਿੱਚ ਜਿਹੜਾ ਪਹਿਲਾ ਪ੍ਰਾਈਜ਼ ਹੈ ਉਹ ਗਰੰਟਡ ਨਹੀਂ ਸੀਗਾ, ਪਰ ਵਿਕੀਆਂ ਟਿਕਟਾਂ 'ਚੋਂ ਆ ਗਿਆ। ਪਰ ਸਰਕਾਰ ਨੂੰ ਚਾਹੀਦਾ ਲੋਟਰੀ ਜਿਹੜੀ ਗਰੰਟਡ ਕਰੇ। ਦੇਖੋ, 20,000 ਦੀ ਸਕੀਮ ਹੁੰਦੀ ਹੈ ਸਾਰੀ, ਸਰਕਾਰ ਫੇਰ ਵੀ ਨਹੀਂ ਲੋਟਰੀ ਦੇਖੋ ਗਰੰਟਡ ਕੱਢਦੀ। 20,000 ਦੀ ਸਕੀਮ ਸੀਗੀ ਤੇ ਪਹਿਲਾ ਪ੍ਰਾਈਜ਼ ਤਾਂ ਵਿਕੀਆਂ ਟਿਕਟਾਂ 'ਚੋਂ ਆ ਗਿਆ, ਦੂਸਰਾ ਪ੍ਰਾਈਜ਼ ਵੀ ਵਿਕੀਆਂ ਟਿਕਟਾਂ 'ਚੋਂ ਆ ਗਿਆ। ਪਰ ਇਹ ਸਰਕਾਰ ਦੀ ਮਰਜ਼ੀ ਸੀਗੀ ਉਹਨੇ ਦੇਣੀ ਜਾਂ ਨਹੀਂ ਦੇਣੀ, ਕਿਉਂਕਿ ਪਹਿਲਾ ਪ੍ਰਾਈਜ਼ ਗਰੰਟਡ ਨਹੀਂ ਸੀਗਾ ਇਹਦੇ ਵਿੱਚ। ਇਹ ਜਿਹੜੀ ਲੋਟਰੀ ਦਾ ਪਹਿਲਾ ਪ੍ਰਾਈਜ਼ ਗਰੰਟਡ ਨਹੀਂ ਸੀਗਾ, ਅਨਸੋਲਡ ਵੀ ਜਾ ਸਕਦਾ ਸੀਗਾ, ਸਰਕਾਰ ਖੁਦ ਵੀ ਰੱਖ ਸਕਦੀ ਸੀਗੀ। ਪਰ ਸਕੀਮ ਥੋੜ੍ਹੀ ਸੀਗੀ। ਪੂਰੇ ਇੰਡੀਆ 'ਚ ਟਿਕਟ ਵਿਕਦੀ ਹੁੰਦੀ ਹੈ ਜਿਹੜੀ ਆ, ਕੋਈ ਵੀ ਇੰਡੀਆ 'ਚੋਂ ਟਿਕਟ ਖਰੀਦ ਸਕਦਾ, ਚਾਹੇ ਯੂਪੀ ਦਾ, ਚਾਹੇ ਬਿਹਾਰ ਦਾ, ਚਾਹੇ ਹਰਿਆਣੇ ਦਾ, ਜਿਹੜੇ ਮਰਜ਼ੀ ਸਟੇਟ ਦਾ ਹੋਵੇ, ਉਹ ਲੋਟਰੀ ਖਰੀਦ ਸਕਦਾ ਹੈ ਤੇ ਉਹਨੂੰ ਕਲੇਮ ਕਰਨ 'ਚ ਕੋਈ ਵੀ ਪ੍ਰੋਬਲਮ ਨਹੀਂ ਹੋਊਗੀ ਨਾਗਾਲੈਂਡ ਸਟੇਟ ਤੇ ਪੰਜਾਬ ਸਟੇਟ ਦੀ ਜਿਹੜੀ ਲੋਟਰੀ ਹੁੰਦੀ ਹੈ। ਠੀਕ ਹੈ ਜੀ। ਇਹਦੇ ਵਿੱਚ ਸਰ 20,000 ਟਿਕਟਾਂ 'ਚੋਂ ਇਨਾਮ ਨਿਕਲਣੇ ਸੀਗੇ ਤੇ ਕੱਲ੍ਹ ਇਹ ਲੋਟਰੀ ਦਾ ਡਰਾਅ ਹੋ ਗਿਆ। ਜਦੋਂ ਵੀ ਅਗਲੀ ਟਿਕਟ ਆਊਗੀ, ਤੁਹਾਨੂੰ ਮੈਂ ਦੱਸੂਗਾ ਕਿੱਥੇ ਕਿੱਥੇ ਪ੍ਰਾਈਜ਼ ਲੱਗੇ। ਠੀਕ ਹੈ ਜੀ। ਜਦੋਂ ਅਗਲਾ ਰਿਜ਼ਲਟ ਆਊਗਾ। ਇਸ ਵਾਰ ਏਸੀ ਵਿੱਚ ਹੈਗਾ 3492 ਤੇ, ਠੀਕ ਹੈ ਜੀ। ਇਹ ਮੁੰਬਈ 'ਚ ਲੱਗਾ, ਦੂਸਰਾ ਪੰਜਾਬ 'ਚ ਲੱਗ ਗਿਆ ਮਲੇਰਕੋਟਲੇ, ਠੀਕ ਹੈ ਜੀ। ਤੇ ਬਾਕੀ ਲੋਟਰੀ ਤੁਸੀਂ ਵੀ ਦੁਕਾਨ ਤੋਂ ਜਾ ਕੇ ਖਰੀਦਣੀ ਆ ਤੇ ਟਿਕਟ ਨੂੰ ਸੰਭਾਲ ਕੇ ਜ਼ਰੂਰ ਰੱਖਿਆ ਕਰੋ ਤੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਰਿਜ਼ਲਟ ਜਿਹੜਾ ਤੁਹਾਨੂੰ ਸਾਡੇ YouTube channel ਤੇ ਮਿਲ ਜਾਣਾ।